ਬੀਤੇ ਦਿਨ ਜਾਣੀ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਾਕਿਸਤਾਨ ਓਕੂਪਾਈਡ ਕਸ਼ਮੀਰ ਵਿੱਚ ਇੱਕ ਵੱਡੀ ਪ੍ਰੋਟੈਸਟ ਦੇਖੀ ਗਈ, ਜਿਸ ਨੇ ਕਸ਼ਮੀਰੀਆਂ ਦਾ ਦਰਦ ਬਿਆਨ ਕੀਤਾ ਹੈ। ਹਾਂਜੀ, ਪਾਕਿਸਤਾਨ ਸਰਕਾਰ ਵੱਲੋਂ ਕਈ ਦਹਾਕਿਆਂ ਤੋਂ ਇਸ ਖੇਤਰ ਨੂੰ ਅਣਦੇਖਾ ਕੀਤਾ ਜਾ ਰਿਹਾ ਹੈ। ਮਤਲਬ ਇਹਨਾਂ ਲੋਕਾਂ ਨੂੰ ਨਾ ਤਾਂ ਢੰਗ ਦੇ ਹੱਕ ਦਿੱਤੇ ਗਏ ਨੇ, ਨਾ ਇਸ ਖੇਤਰ ਵਿੱਚ ਕੋਈ ਵਿਕਾਸ ਹੋਇਆ ਹੈ ਤੇ ਨਾ ਹੀ ਬੇਸਿਕ ਸਹੂਲਤਾਂ ਦਿੱਤੀਆਂ ਗਈਆਂ ਨੇ। ਇਸ ਲਈ ਹੁਣ ਇਹ ਲੋਕ ਆਪਣਾ ਹੱਕ ਮੰਗਣ ਲਈ ਸੜਕਾਂ ਤੇ ਉਤਰ ਰਹੇ ਨੇ। ਇਹਨਾਂ ਦੀਆਂ ਮੰਗਾਂ ਨੇ ਕਿ ਰਿਫਿਊਜੀ ਅਸੈਂਬਲੀ ਸੀਟਾਂ ਖਤਮ ਕੀਤੀਆਂ ਜਾਣ ਤੇ ਉਹਨਾਂ ਨੂੰ ਫੇਅਰ ਰਿਪਰੈਜ਼ੈਂਟੇਸ਼ਨ ਦਿੱਤੀ ਜਾਵੇ। ਮਤਲਬ ਕਿ ਪੀਓਕੇ ਦੀ ਅਸੈਂਬਲੀ ਵਿੱਚ ਕੁੱਲ ਤਰਵੰਜਾ ਸੀਟਾਂ ਨੇ, ਜਿਨ੍ਹਾਂ ਵਿੱਚੋਂ ਬਾਰਾਂ ਸੀਟਾਂ ਉਹਨਾਂ ਕਸ਼ਮੀਰੀ ਰਿਫਿਊਜੀਆਂ ਲਈ ਰੱਖੀਆਂ ਗਈਆਂ ਨੇ ਜੋ ਪਾਕਿਸਤਾਨ ਵਿੱਚ ਰਹਿੰਦੇ ਨੇ, ਜਾਣੀ ਪੰਜਾਬ, ਸਿੰਧ ਜਾਂ ਦੂਜੇ ਸੂਬਿਆਂ ਵਿੱਚ। ਇਸ ਲਈ ਇਹ ਚਾਹੁੰਦੇ ਨੇ ਕਿ ਸਾਰੀਆਂ ਸੀਟਾਂ ਕੇਵਲ ਪੀਓਕੇ ਦੇ ਲੋਕਾਂ ਲਈ ਹੋਣ, ਤਾਂ ਜੋ ਅਸਲੀ ਲੋਕਾਂ ਦੀ ਆਵਾਜ਼ ਅਸੈਂਬਲੀ ਵਿੱਚ ਸੁਣੀ ਜਾਵੇ। ਇਸ ਦੇ ਨਾਲ ਨਾਲ ਬਿਜਲੀ ਤੇ ਆਟਾ ਸਸਤਾ ਕਰਨ ਦੀ ਵੀ ਮੰਗ ਉੱਠ ਰਹੀ ਹੈ, ਕਿਉਂਕਿ ਪਾਵਰ ਮੰਗਲਾ ਡੈਮ ਤੋਂ ਬਣਦੀ ਹੈ, ਪਰ ਉਸ ਦਾ ਸਾਰਾ ਫਾਇਦਾ ਇਹਨਾਂ ਨੂੰ ਛੱਡ ਕੇ ਪਾਕਿਸਤਾਨ ਦੇ ਦੂਜੇ ਇਲਾਕਿਆਂ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਹੈਲਥ ਕੇਅਰ ਤੇ ਐਜੂਕੇਸ਼ਨ ਨੂੰ ਵੀ ਠੀਕ ਕਰਨ ਦੀਆਂ ਮੰਗਾਂ ਹਨ। ਬਸ ਇਹੋ ਬੇਸਿਕ ਮੰਗਾਂ ਨੂੰ ਲੈ ਕੇ ਅਵਾਮੀ ਐਕਸ਼ਨ ਕਮੇਟੀ ਜਾਣੀ A A C ਨੇ ਪ੍ਰੋਟੈਸਟ ਸ਼ੁਰੂ ਕੀਤਾ, ਪਰ ਇਸ ਨੂੰ ਕ੍ਰੈਕਡਾਊਨ ਕਰਨ ਲਈ ਪਾਕਿਸਤਾਨ ਸਰਕਾਰ ਨੇ ਇੰਟਰਨੈਟ ਬੰਦ ਕਰ ਦਿੱਤਾ, ਫੌਜ ਤੈਨਾਤ ਕਰ ਦਿੱਤੀ ਤੇ ਲੋਕਾਂ ਉੱਤੇ ਗੋਲੀਆਂ ਚਲਾਈਆਂ, ਜਿਸ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ।